ਤਲੋਂ ਸ਼੍ਰੀ ਵਹਿਗੁਰੂ ਸਾਹਿਬ ਜੀ ਲੋਟੀ ਮਹੱਲਾ ਪੰਜਵਾਂ ਹਰ ਬਿਸਰਤ ਸਦਾ ਖੁਆਰੀ ਤਪੋ ਤੁਖਹੁ ਕਹ ਬਿਅੱਪੈ ਜਗੋ ਓਟ ਤੁਹਾਰੀ ਹਰ ਬਿਸਰਤ ਸਦਾ ਖੁਆਰੀ ਤ ਤੋ ਤੁਖਾ ਕਹਾ ਬਿਆਪੈ ਜਗੋ ਓਟ ਤੁਹਾਰੀ ਰਹਾ ਸਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ ਨਵ ਖੰਡਨ ਕੋ ਰਾਜ ਕਮਾਵੇ ਅੰਤ ਚਲ ਗੋਹਰੀ ਗੁਣ નિਧਾਨ ਗੁਣ ਤਿਨਹੀ ਗਾਏ ਜਾ ਕੋ ਕਿਰਪਾ ਧਾਰੀ ਸੋ ਸੁਖੀਆ ਤਨ ਉਸ ਜਨਮਾ ਨਾਨਕ ਤਿਸ ਬਲਹਾਰੀ ਗੁਣ નિਧਾਨ ਗੁਣ tinh ਹੀ ਕਾਇ ਜਾ ਕੋ ਕਿਰਪਾ ਧਾਰੀ ਸੁਖੀਓ ਤਨ ਉਸ ਜਨਮ ਨਨਕਾ ਤਿਸ ਬਲਹਾਰੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹਿ